ਦੀਆਂ ਤੋਂ ਚੋਣਾਂ, ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਉਹਨਾਂ ਦੇ ਨਤੀਜੇ ਵੀ ਚੱਲ ਰਹੇ ਨੇ। ਅਤੇ ਇੱਧਰੋਂ ਧੁੰਦ ਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਮੌਸਮ ਦੀਆਂ ਜਿਹੜੀਆਂ ਜਾਣਕਾਰੀਆਂ ਨੇ ਉਹ ਤੁਹਾਡੇ ਤੱਕ ਸਮੇਂ-ਸਮੇਂ 'ਤੇ ਪਹੁੰਚਾ ਰਹੇ ਹਾਂ। ਧੁੰਦ ਦੀ ਤਸਵੀਰ ਵੀ ਸਵੇਰ ਦੇ ਸਮੇਂ ਭੇਜੀ ਸੀ ਤੁਹਾਨੂੰ, ਜੋ ਸੈਟਲਾਈਟ ਦੇ ਵਿੱਚ ਉਹ ਸਕਰੀਨਸ਼ਾਟ ਲੈ ਕੇ ਫੋਟੋ ਦਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਸੀ। ਤਾਂ ਉਸ ਤਰ੍ਹਾਂ ਲਾਈਵ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਧੁੰਦ ਆ ਜਿਹੜੀ ਉਹ ਹਜੇ ਵੀ ਲਗਾਤਾਰ ਜਿਹੜੀ ਬਰਕਰਾਰ ਹੈ ਅਤੇ ਤੇਜ਼ ਹਵਾਵਾਂ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਨੇ ਉਹ ਵੀ ਚੱਲ ਰਹੀਆਂ ਨੇ। ਅਤੇ ਦਿਨ ਦੇ ਸਮੇਂ ਤੱਕ ਅੱਜ ਹੋ ਸਕਦਾ ਇਹ ਦਸ ਗਿਆਰਾਂ ਵਜੇ ਤੱਕ ਜਿਹੜੀ ਇਹ ਧੁੰਦ ਨਾ ਉੱਤੇ ਕਈ ਖੇਤਰਾਂ ਵਿੱਚ, ਅਤੇ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਆ ਉਹ ਕਿਤੇ ਕਿਤੇ ਨਾ ਮਾਤਰ ਦੇ ਰੂਪ ਵਿੱਚ ਉੱਥੇ ਸੂਰਜ ਜਿਹੜਾ ਚਮਕਦਾ ਹੋਇਆ ਨਜ਼ਰ ਆ ਰਿਹਾ। ਪਰ ਸੰਗਰੂਰ, ਬਰਨਾਲਾ, ਪਟਿਆਲਾ, ਬਠਿੰਡਾ ਅਤੇ ਮਲੇਰਕੋਟਲਾ, ਲੁਧਿਆਣਾ, ਜਲੰਧਰ ਅਤੇ ਹੋਰ ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਆ ਉਹ ਸੰਘਣੇ ਰੂਪ ਦੇ ਵਿੱਚ ਬਣੀ ਹੋਈ ਹੈ। ਅਤੇ ਸ਼ਹਿਰੀ ਖੇਤਰਾਂ ਦੇ ਵਿੱਚ ਥੋੜ੍ਹੀ ਜਿਹੀ ਘੱਟ ਹੈ ਜੀ ਧੁੰਦ, ਪੇਂਡੂ ਖੇਤਰ ਆ ਜਿਹੜਾ ਉਹਦੇ ਵਿੱਚ ਇਹ ਧੁੰਦ ਜਿਹੜੀ ਜ਼ਿਆਦਾ ਬਣੀ ਹੋਈ ਹੈ। ਲਗਾਤਾਰ ਧੁੰਦ ਦੀਆਂ ਤਸਵੀਰਾਂ ਤੁਸੀਂ Mosam Punjab T V YouTube channel ਦੇ ਉੱਤੇ ਦੇਖ ਰਹੇ ਹੋ। ਸਵੇਰ ਦੇ ਸਮੇਂ ਤੋਂ ਇਹ ਧੁੰਦ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰੀਆਂ ਸੀ ਅਤੇ ਉਹ ਵੀਡੀਓ ਬਣਾ ਕੇ ਵੀ ਸਾਂਝੀ ਕੀਤੀ ਸੀ। ਇਸ ਸਮੇਂ ਵੀ ਜਿਹੜੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੀ ਧੁੰਦ ਆ ਉਹ ਹਜੇ ਵੀ ਜਿਹੜੀ ਵੱਖ-ਵੱਖ ਖੇਤਰਾਂ ਦੇ ਵਿੱਚ ਬਰਕਰਾਰ ਆ ਅਤੇ ਇਹ ਲਗਾਤਾਰ ਬਣੀ ਰਹਿਣ ਦੀ ਉਮੀਦ ਜਿਹੜੀ ਹਜੇ ਗਿਆਰਾਂ ਵਜੇ ਤੱਕ ਬਣ ਚੁੱਕੀ ਹੈ, ਕਿਉਂਕਿ ਹਜੇ ਤੱਕ ਜਿਹੜੀ ਚਾਦਰ ਹੈ ਧੁੰਦ ਦੀ ਉਹ ਉਸੇ ਤਰ੍ਹਾਂ ਜੋ ਸੈਟਲਾਈਟ ਦੇ ਵਿੱਚ ਦਿਖਾਈ ਦੇ ਰਹੀ ਹੈ ਜੀ। ਅਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਕਿੱਥੇ ਕਿੱਥੇ ਧੁੰਦ ਬਣੀ ਹੋਈ ਹੈ। ਸਾਰੇ ਸੱਜਣ ਮਿੱਤਰ ਜਿੰਨੇ ਵੀ ਜੁੜ ਰਹੇ ਹੋ, ਧੁੰਦ ਦੀ ਅਪਡੇਟ ਆਪਣੇ ਇਲਾਕੇ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਕਿਉਂਕਿ ਇਸ ਸਮੇਂ ਤੁਸੀਂ ਧੁੰਦ ਦੀਆਂ ਜਿਹੜੀਆਂ ਤਸਵੀਰਾਂ ਲਾਈਵ ਦੇਖ ਰਹੇ ਹੋ। ਕਈ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਲਗਾਤਾਰ ਹਜੇ ਸਵੇਰ ਦੇ ਸਮੇਂ ਤੋਂ ਹੀ ਬਣੀ ਹੋਈ ਆ, ਜਿਵੇਂ ਕਿ ਰਾਤ ਆਪਾਂ ਯੂਪੀ ਵਾਲੀ ਜਾਂ ਐਮਪੀ ਵਾਲੀ ਸਾਈਡ ਜਾਂ ਦਿੱਲੀ ਵਾਲੀ ਸਾਈਡ ਨੂੰ ਜਿਹੜੀ ਧੁੰਦ ਦੀ ਤਸਵੀਰ ਦੇਖੀ ਸੀ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਧੁੰਦ ਦੇਖੀ ਸੀ, ਉਸੇ ਤਰ੍ਹਾਂ ਸਵੇਰ ਦੇ ਸਮੇਂ ਤੱਕ ਇਹ ਧੁੰਦ ਜਿਹੜੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਹ ਧੁੰਦ ਜਿਹੜੀ ਕਵਰ ਕਰ ਗਈ ਹੈ। ਤਾਂ ਪੰਜਾਬ ਦੇ ਅੱਧ ਤੇ ਅੱਧ ਤੋਂ ਜ਼ਿਆਦਾ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਇਸ ਸਮੇਂ ਸੰਘਣੀ ਬਣੀ ਹੋਈ ਹੈ। ਕੁਝ ਖੇ ਲਿਮਟਿਡ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਆ ਜਿਹੜੀ ਉਹ ਹਲਕੇ ਰੂਪ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਬਾਕੀ ਇਸ ਸਮੇਂ ਤੋਂ ਪਹਿਲਾਂ ਜਾਣਕਾਰੀ ਜਿਵੇਂ ਵੀ ਆਊਗੀ ਸਾਂਝੀ ਕਰਾਂਗੇ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।